ਖਬਰਾਂ ਤੋਂ। ਸੋ ਕੱਲ ਤੁਸੀਂ ਦੋ ਰਿਪੋਰਟਸ ਵੀ ਲਿਖੀਆਂ ਸੀਗੀਆਂ। ਸੋ ਪਹਿਲੀ ਰਿਪੋਰਟ ਤੇ ਆਪਾਂ ਝਾਤ ਮਾਰਦੇ ਹਾਂ। ਸੋ ਪੰਜਾਂ ਵਿੱਚੋਂ ਇੱਕ ਪ੍ਰਵਾਸੀ ਜਿਹੜਾ ਜੀ ਉਹ ਕੈਨੇਡਾ ਛੱਡ ਕੇ ਜਾਣ ਲੱਗਿਆ, ਕੋਈ ਰਿਪੋਰਟ ਹੈ ਜੀ ਇਹ?
ਬਿਲਕੁਲ ਜੀ, ਇਹ report Institute for Canadian Citizenship and Conference Board of Canada, ਸੋ ਇਹਨਾਂ ਵੱਲੋਂ ਇਹ ਰਿਪੋਰਟ ਜਾਰੀ ਕੀਤੀ ਗਈ ਹੈ। ਸੋ ਇਹਨਾਂ ਨੇ ਇਸ ਰਿਪੋਰਟ ਨੂੰ ਦਾ ਲੀਕੀ ਬਕਟ ਇਹ 2025 ਦਾ ਨਾਮ ਦਿੱਤਾ ਆ ਤੇ ਇਹਦੇ ਵਿੱਚ ਇਹਨਾਂ ਨੇ ਕਾਫੀ ਖੁਲਾਸੇ ਕੀਤੇ ਨੇ ਕਿ ਜਿਹੜੇ ਨਵੇਂ ਪ੍ਰਵਾਸੀ ਕੈਨੇਡਾ ਦੇ ਵਿੱਚ ਆਉਂਦੇ ਨੇ, ਸੋ ਇੱਥੇ ਆ ਕੇ ਸਮੇਂ ਦੇ ਹਿਸਾਬ ਦੇ ਨਾਲ ਕਿਸ ਤਰੀਕੇ ਦੇ ਡਿਸੀਜਨਸ, ਇਹ ਫੈਸਲੇ ਉਹਨਾਂ ਵੱਲੋਂ ਲਏ ਜਾਂਦੇ ਨੇ। ਸੋ ਇਹਦੇ ਵਿੱਚ ਕਾਫੀ ਇਸ ਤਰੀਕੇ ਦੀ ਗੱਲਾਂ ਆਈਆਂ ਨੇ ਕਿ ਵੀ ਜਿਹੜੀਆਂ ਜਦੋਂ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ ਤੇ ਕਾਫੀ ਵੱਡੇ ਪੱਧਰ ਤੇ ਹੈਰਾਨੀ ਵੀ ਹੁੰਦੀ ਹੈ। ਸੋ ਇਸ ਰਿਪੋਰਟ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ, ਕਹਿੰਦੇ ਕਿ ਹਰ ਪੰਜਵਾਂ ਪ੍ਰਵਾਸੀ ਕੈਨੇਡਾ ਨੂੰ ਛੱਡ ਕੇ ਇਹ ਵਾਪਸ ਜਾ ਰਿਹਾ। ਸੋ ਕਹਿੰਦੇ ਵੀ ਸਮੇਂ ਦੇ ਨਾਲ ਨਵੇਂ ਪ੍ਰਵਾਸੀ ਕੈਨੇਡਾ ਦੇ ਵਿੱਚ ਆ ਵੀ ਰਹੇ ਨੇ, ਪਰ ਕਹਿੰਦੇ ਵੀ ਉਹਨਾਂ ਪ੍ਰਵਾਸੀਆਂ ਨੂੰ ਕੈਨੇਡਾ ਦੇ ਵਿੱਚ ਲੈ ਕੇ ਆਉਣ ਲਈ ਜਾਂ ਇੱਥੇ ਵਾਸਤੇ ਜਿਵੇਂ ਅਸੀਂ ਇੱਕ ਐਡਵਰਟਾਈਜ਼ਮੈਂਟ ਕਰਦੇ ਹਾਂ ਵੀ ਸਾਡੇ ਮੁਲਕ ਦੇ ਵਿੱਚ ਆਓ, ਸਾਨੂੰ ਪ੍ਰਵਾਸੀਆਂ ਦੀ ਲੋੜ ਹੈ, ਕਹਿੰਦੇ ਵੀ ਇਹ ਚੀਜ਼ ਤਾਂ ਕੈਨੇਡਾ ਕਰ ਰਿਹਾ, ਪਰ ਜਿਹੜੇ ਪ੍ਰਵਾਸੀ ਇੱਥੇ ਆ ਜਾਂਦੇ ਨੇ ਉਹਨਾਂ ਨੂੰ ਇੱਥੇ ਰੱਖਣ ਦੇ ਵਿੱਚ ਕੈਨੇਡੀਅਨ ਸਿਸਟਮ ਜਾਂ ਕੈਨੇਡਾ ਇਹ ਨਾਕਾਮ ਸਿੱਧ ਹੋ ਰਿਹਾ। ਸੋ ਹਰ ਪੰਜਾਂ ਦੇ ਵਿੱਚੋਂ ਇੱਕ ਪ੍ਰਵਾਸੀ ਸਮੇਂ ਦੇ ਨਾਲ ਇਹ ਵਾਪਸ ਚਲਾ ਜਾਂਦਾ। ਸੋ ਇਹਦੇ ਵਿੱਚ ਉਹਨਾਂ ਨੇ ਪਿਛਲੇ ਤਕਰੀਬਨ 40 ਸਾਲਾਂ ਦੇ ਜਿਹੜੇ ਅੰਕੜੇ ਨੇ, ਪਿਛਲੇ 40 ਸਾਲਾਂ ਦਾ ਜਿਹੜਾ ਡਾਟਾ ਆ, ਜਿਹੜਾ ਉਹਨਾਂ ਨੇ ਸਟੈਟਿਸਟਿਕ ਕੈਨੇਡਾ ਦੇ ਹਵਾਲੇ ਦੇ ਨਾਲ ਲਿਆ ਆ। ਸੋ ਇਹ ਇੱਦਾਂ ਨਹੀਂ ਆ ਵੀ ਕਿ ਉਹ 1-2 ਸਾਲਾਂ ਦਾ ਅੰਕੜਾ ਉਹਨਾਂ ਨੇ ਲਿਆ ਕੇ ਇਹ ਗੱਲਾਂ ਸਾਹਮਣੇ ਰੱਖੀਆਂ ਨੇ। ਸੋ ਪਿਛਲੇ 40 ਸਾਲਾਂ ਦੇ ਅੰਕੜੇ ਨੂੰ ਇਸਤੇਮਾਲ ਕਰਕੇ ਤੇ ਉਹਨਾਂ ਨੇ ਇਹ ਗੱਲਾਂ ਨੂੰ ਸਾਹਮਣੇ ਲਿਆਂਦਾ ਆ। ਤੇ ਇਹਦੇ ਵਿੱਚ ਇਹ ਵੀ ਗੱਲ ਹੈ, ਕਹਿੰਦੇ ਕਿ ਜੋ ਲੋਕ ਕੈਨੇਡਾ ਆ ਕੇ ਵਾਪਸ ਮੁੜਨ ਦਾ ਫੈਸਲਾ ਲੈਂਦੇ ਨੇ, ਜਾਂ ਤਾਂ ਉਹ ਜਿਹੜੇ ਮੁਲਕ ਚੋਂ ਆਏ ਨੇ ਉਸ ਮੁਲਕ 'ਚ ਵਾਪਸ ਚਲੇ ਜਾਂਦੇ ਨੇ, ਜਾਂ ਕੋਈ ਹੋਰ ਇਹ ਮੁਲਕ ਜਿਹੜਾ ਆ, ਜਿਵੇਂ ਕੋਈ ਕੈਨੇਡਾ ਦੇ ਵਿੱਚ ਆਇਆ, ਕੈਨੇਡਾ ਤੋਂ ਫਿਰ ਅੱਗੇ ਅਮਰੀਕਾ ਦੇ ਵਿੱਚ ਮੂਵ ਹੋ ਗਿਆ ਜਾਂ ਕਿਸੇ ਹੋਰ ਕੰਟਰੀ 'ਚ ਮੂਵ ਹੋ ਗਿਆ। ਸੋ ਕਹਿੰਦੇ ਵੀ ਜ਼ਿਆਦਾ ਉਹ ਲੋਕ ਇਹਨਾਂ ਦੇ ਵਿੱਚ ਇਸ ਤਰੀਕੇ ਦੇ ਫੈਸਲੇ ਲੈਂਦੇ ਨੇ ਜਿਹੜੇ ਹਾਈਲੀ ਸਕਿਲਡ ਨੇ, ਜ਼ਿਆਦਾ ਪੜ੍ਹੇ ਲਿਖੇ ਨੇ, ਜਿਨ੍ਹਾਂ ਕੋਲ ਜ਼ਿਆਦਾ ਤਜਰਬਾ ਆ। ਸੋ ਭਾਵ ਜਿਨ੍ਹਾਂ ਲੋਕਾਂ ਦੀ ਕੈਨੇਡਾ ਨੂੰ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਕੈਨੇਡਾ ਨੂੰ ਸਕਿਲਡ ਲੋਕਾਂ ਦੀ ਜ਼ਰੂਰਤ ਹੈ, ਪੜ੍ਹੇ ਲਿਖੇ ਲੋਕਾਂ ਦੀ ਜ਼ਰੂਰਤ ਹੈ ਤੇ ਜਿਨ੍ਹਾਂ ਕੋਲ ਜ਼ਿਆਦਾ ਤਜਰਬਾ ਆ ਉਹਨਾਂ ਦੀ ਜ਼ਰੂਰਤ ਹੈ, ਪਰ ਉਹ ਲੋਕ ਸਗੋਂ ਇੱਥੇ ਆ ਕੇ ਇੱਥੇ ਲੌਂਗ ਟਰਮ ਵਾਸਤੇ ਸੈਟਲ ਹੋਣ ਦੀ ਜਗ੍ਹਾ ਸੋ ਸਮੇਂ ਦੇ ਨਾਲ ਹੋਰਨਾਂ ਮੁਲਕਾਂ ਦੇ ਵਿੱਚ ਚਲੇ ਜਾਂਦੇ ਨੇ। ਸੋ ਇਹਦੇ ਵਿੱਚ ਕਹਿੰਦੇ ਵੀ ਜਿਵੇਂ ਡਾਕਟਰਸ ਨੇ, ਨਰਸਿਸ ਨੇ ਜਾਂ ਹੈਲਥ ਕੇਅਰ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਜਾਂ ਜਿਹੜੇ ਸਾਇੰਟਿਸਟ ਨੇ, ਵਿਗਿਆਨੀ ਨੇ, ਕਹਿੰਦੇ ਵੀ ਉਹਨਾਂ ਦੇ ਵਿੱਚ ਇਹ ਗਿਣਤੀ 36% ਹੈ, ਭਾਵ ਇੱਕ ਤਿਹਾਈ ਹੈ ਕਿ ਜਿਹੜੇ ਇੱਥੇ ਆ ਕੇ ਵਾਪਸ ਕੁਝ ਸਾਲਾਂ ਦੇ ਵਿੱਚ ਇਹ ਜਾਂ ਦੂਜੇ ਮੁਲਕ ਚਲੇ ਜਾਂਦੇ ਨੇ ਜਾਂ ਜਿਹੜੇ ਮੁਲਕ ਚੋਂ ਆਏ ਹੁੰਦੇ ਨੇ ਉੱਥੇ ਵਾਪਸ ਚਲੇ ਜਾਂਦੇ ਨੇ। ਸੋ ਇਹਦੇ ਵਿੱਚ ਜਿਹੜੇ ਲੋਕਾਂ ਕੋਲ ਤਜਰਬਾ ਘੱਟ ਹੈ, ਘੱਟ ਪੜ੍ਹੇ ਲਿਖੇ ਨੇ, ਕੋਈ ਬਹੁਤਾ ਸਕਿੱਲ ਕੋਲ ਨਹੀਂ ਹੈ, ਕੋਈ ਬਹੁਤੀ ਮਹਾਰਤ ਉਹਨਾਂ ਦੇ ਕੋਲ ਨਹੀਂ ਹੈ, ਸੋ ਇਹੋ ਜਿਹੇ ਲੋਕ ਕੈਨੇਡਾ ਦੇ ਵਿੱਚ ਜ਼ਿਆਦਾ ਸਮਾਂ ਰਹਿੰਦੇ ਨੇ ਜਾਂ ਵਾਪਸ ਨਹੀਂ ਮੁੜਦੇ ਨੇ। ਪਰ ਦੂਜੇ ਪਾਸੇ ਇਸ ਰਿਪੋਰਟ ਦੇ ਵਿੱਚ ਜੋ ਦੱਸਿਆ ਗਿਆ ਕਿ ਸਕਿੱਲਡ ਕੈਟਾਗਰੀ ਵਾਲੇ ਲੋਕਾਂ ਦੇ ਵਿੱਚ ਇਹ ਰੁਝਾਨ ਜ਼ਿਆਦਾ ਆ।
ਜੀ
ਸੋ ਇਹ ਇੱਕ ਹੁਣ ਪਿੰਦਰ ਜੀ ਵੱਡੀ ਇਹ ਸਮੱਸਿਆ ਆ ਕੈਨੇਡਾ ਦੇ ਵਿੱਚ ਬਣੀ ਹੋਈ ਹੈ ਕਿ ਇੱਥੇ ਇਮੀਗ੍ਰੇਸ਼ਨ ਤਾਂ ਇਹ ਪਿਛਲੇ ਸਾਲਾਂ ਦੇ ਵਿੱਚ ਵੀ ਬਹੁਤ ਹੋਈ ਹੈ, ਪਰ ਜਿਹੜੇ ਮਾਹਿਰ ਲੋਕ ਨੇ, ਜਿਹੜੇ ਸਕਿਲਡ ਲੋਕ ਨੇ ਜਾਂ ਜਿਹੜੇ ਲੋਕਾਂ ਦੀ ਕੈਨੇਡਾ ਦੇ ਵਿੱਚ ਕਮੀ ਵੀ ਹੈ, ਜਿਹੜੇ ਸਿਸਟਮ ਨੂੰ ਇੱਥੇ ਆ ਕੇ ਵਧੀਆ ਵੀ ਬਣਾ ਸਕਦੇ ਨੇ, ਸੋ ਉਹਨਾਂ ਇਹ ਲੋਕਾਂ ਨੂੰ ਇੱਥੇ ਇਹ ਲੰਮੇ ਤੌਰ ਤੇ ਰੱਖਣ ਵਾਸਤੇ ਜਾਂ ਉਹਨਾਂ ਦੀਆਂ ਜੋ ਇੱਕ ਐਕਸਪੈਕਟੇਸ਼ਨਸ ਉਹ ਲੈ ਕੇ ਆਏ ਹੁੰਦੇ ਨੇ ਜਾਂ ਇੱਕ ਬਿਹਤਰ ਜ਼ਿੰਦਗੀ ਦੀ ਆਸ ਵਿੱਚ ਆਏ ਹੁੰਦੇ ਨੇ, ਸੋ ਉਹ ਐਕਸਪੈਕਟੇਸ਼ਨ ਨੂੰ ਪੂਰਾ ਕਰਨ ਦੇ ਵਿੱਚ ਸਾਡਾ ਸਿਸਟਮ ਕਿਤੇ ਨਾ ਕਿਤੇ ਨਾਕਾਮ ਰਿਹਾ। ਸੋ ਇਹ ਗੱਲਾਂ ਬਾਤਾਂ ਇਸ ਰਿਪੋਰਟ ਦੇ ਵਿੱਚ ਆਈਆਂ ਨੇ ਕਿ ਹਰ ਪੰਜਾਂ ਚੋਂ ਇੱਕ ਪ੍ਰਵਾਸੀ ਇਹ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਆ ਕੇ ਵਾਪਸ ਜਾਂ ਆਪਣੇ ਮੁਲਕ ਚਲਾ ਜਾਂਦਾ ਹੈ ਜਾਂ ਕਿਸੇ ਹੋਰ ਮੁਲਕ ਚਲਾ ਜਾਂਦਾ, ਕੈਨੇਡਾ ਨੂੰ ਛੱਡ ਦਿੰਦਾ। ਹੁਣ ਇਸ ਚੀਜ਼ ਦੇ ਵਿੱਚ ਕਿਵੇਂ ਸੁਧਾਰ ਹੋਊਗਾ, ਇਹ ਕਿਵੇਂ ਉਹਨਾਂ ਵਾਸਤੇ ਇੱਥੇ ਬੈਟਰ ਓਪਰਚੁਨਿਟੀਆਂ ਹੋ ਸਕਦੀਆਂ ਨੇ, ਕਿਉਂਕਿ ਹੁਣ ਇਹ ਬਿਲੀਅਨਸ ਡਾਲਰ ਕਾਰਨੀ ਸਾਹਿਬ ਨੇ ਕਿਹਾ ਵੀ ਅਸੀਂ ਖਰਚਾਂਗੇ ਜਿਹੜੇ ਲੋਕ H1B ਵੀਜ਼ੇ ਦੇ ਉੱਪਰ ਅਮਰੀਕਾ ਚ ਆਏ ਨੇ ਵੀ ਉਹਨਾਂ ਨੂੰ ਕੈਨੇਡਾ ਦੇ ਵਿੱਚ ਲਿਆਂਦਾ ਜਾ ਸਕੇ, ਕਿਉਂਕਿ ਅਮਰੀਕਾ ਦੇ ਵਿੱਚ ਹੁਣ ਉਹਨਾਂ ਦੇ ਖਿਲਾਫ ਪਹਿਲਾਂ ਵਾਲੇ ਜੋ ਰੂਲਸ ਰੈਗੂਲੇਸ਼ਨ ਸੀਗੇ ਉਹਨਾਂ ਦੇ ਵਿੱਚ ਵੀ ਬਦਲਾਅ ਕੀਤੇ ਜਾ ਰਹੇ ਨੇ। ਸੋ ਉਹ ਲੋਕ ਕਿਸੇ ਹੋਰ ਮੁਲਕ 'ਚ ਨਾ ਜਾਣ, ਕੈਨੇਡਾ ਦੇ ਵਿੱਚ ਆਉਣ, ਇਹਦੇ ਵਾਸਤੇ ਵੀ ਬਿਲੀਅਨਸ ਡਾਲਰ ਕਾਰਨੀ ਸਾਹਿਬ ਕਹਿੰਦੇ ਖਰਚ ਕਰ ਰਹੇ ਆ। ਪਰ ਉਹ ਫਿਰ ਕੈਨੇਡਾ 'ਚ ਆ ਕੇ ਕੈਨੇਡਾ ਦੇ ਵਿੱਚ ਰਹਿਣਗੇ ਵੀ ਜਾਂ ਨਹੀਂ ਰਹਿਣਗੇ ਜਾਂ ਵਾਪਸ ਕਿਸੇ ਹੋਰ ਮੁਲਕ ਵੱਲ ਰੁਖ ਕਰਨਗੇ, ਇਹ ਵੀ ਇੱਕ ਵੱਡਾ ਸਵਾਲ ਹੈ। ਸੋ ਇਸ ਰਿਪੋਰਟ 'ਚ ਇਹੀ ਆ ਵੀ ਸਕਿੱਲ, ਪੜ੍ਹੇ ਲਿਖੇ ਤਜਰਬੇਕਾਰ ਲੋਕ ਬਹੁਤਾ ਚਿਰ ਕੈਨੇਡਾ 'ਚ ਰਹਿਣ ਨੂੰ ਤਰਜੀਹ ਨਹੀਂ ਦੇ ਰਹੇ, ਇੱਥੋਂ ਕਿਤੇ ਹੋਰ ਪਾਸੇ ਫਿਰ ਮੂਵ ਹੋ ਜਾਂਦੇ ਨੇ।
ਜੀ ਪ੍ਰਧਾਨ ਸਾਹਿਬ, ਸੋ ਅਗਲੀ ਖਬਰ ਜਿਹੜਾ ਸੈਲਫ ਡਿਫੈਂਸ ਨੂੰ ਲੈ ਕੇ ਕਾਨੂੰਨ ਆ, ਸੋ ਪੀਅਰ ਪੋਲੀਵਰ ਉਹਨਾਂ ਨੇ ਆਤਮ ਰੱਖਿਆ ਲਈ ਕਾਨੂੰਨ 'ਚ ਤਬਦੀਲੀ ਦੀ ਮੰਗ ਕੀਤੀ ਹੈ ਜੀ।
ਦੇਖੋ, ਇਹਦੇ ਵਿੱਚ ਇਹ ਆ ਕਿ ਕੱਲ ਹਾਊਸ ਆਫ ਕਾਮਨ ਪਾਰਲੀਮੈਂਟ ਦੇ ਵਿੱਚ ਜੋ ਆਪੋਜੀਸ਼ਨ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਪੀਅਰ ਪੋਲੀਅਵ ਸਾਹਿਬ, ਸੋ ਇਹਨਾਂ ਨੇ ਇੱਕ ਤਾਂ ਜੋ ਕੈਨੇਡਾ ਦੇ ਵਿੱਚ ਜੋ ਐਕਸਟੋਰਸ਼ਨ ਨੂੰ ਲੈ ਕੇ ਜੋ ਮਾਮਲੇ ਲਗਾਤਾਰ ਵੱਧ ਰਹੇ ਨੇ, ਖਾਸ ਤੌਰ ਤੇ ਜਿੱਥੇ ਆਪਣਾ ਇਹ ਭਾਰਤੀ ਮੂਲ ਦੇ ਲੋਕ ਰਹਿੰਦੇ ਨੇ, ਖਾਸ ਤੌਰ ਤੇ ਜਿੱਥੇ ਪੰਜਾਬੀ ਮੂਲ ਦੇ ਲੋਕ ਰਹਿੰਦੇ ਨੇ, ਕਿਉਂਕਿ ਜਦੋਂ ਅਸੀਂ ਕਈ ਵਾਰ ਸਾਊਥ ਏਸ਼ੀਅਨ ਭਾਈਚਾਰਾ ਕਹਿ ਦਿੰਦੇ ਆ ਵੀ ਸਾਊਥ ਏਸ਼ੀਅਨ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ, ਪਰ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਜ਼ਿਆਦਾ ਇਹਦੇ ਵਿੱਚ ਟਾਰਗੇਟ ਹੋ ਰਹੇ ਨੇ ਜੋ ਪੰਜਾਬੀ ਬਿਜ਼ਨਸਮੈਨ ਨੇ, ਜੋ ਪੰਜਾਬੀ ਮੂਲ ਦੇ ਜੋ ਲੋਕ ਨੇ, ਸੋ ਉਹਨਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ। ਸੋ ਇਹਦੇ ਵਿੱਚ ਕੱਲ ਇਹ ਬੜੇ ਖੁੱਲ੍ਹ ਕੇ ਇਹ ਤੱਥਾਂ ਦੇ ਆਧਾਰ ਤੇ ਤੇ ਬੜੇ ਜ਼ੋਰਦਾਰ ਢੰਗ ਦੇ ਨਾਲ ਆਪੋਜੀਸ਼ਨ ਲੀਡਰ ਨੇ ਇਹ ਮੁੱਦੇ ਨੂੰ ਪਾਰਲੀਮੈਂਟ ਦੇ ਵਿੱਚ ਉਭਾਰਿਆ। ਸੋ ਉਹਨਾਂ ਨੇ ਕਿਹਾ ਵੀ ਇਹ ਸਰੀ ਦੀ ਉਦਾਹਰਨ ਦਿੱਤੀ, ਵੈਨਕੂਵਰ ਹੈ, ਲੋਅਰ ਮੇਨਲੈਂਡ ਦੀ ਗੱਲ ਕੀਤੀ, ਕੈਲਗਰੀ ਹੈ, ਐਡਮਿੰਟਨ ਹੈ, ਬਰੈਂਪਟਨ ਹੈ, ਉਹਦੇ ਆਲੇ ਦੁਆਲੇ ਦੇ ਖੇਤਰ ਨੇ। ਕਹਿੰਦੇ ਵੀ ਬਹੁਤ ਵੱਡੇ ਪੱਧਰ ਤੇ ਜਿਹੜੇ ਬਿਜ਼ਨਸਮੈਨ ਨੇ, ਕਾਰੋਬਾਰੀ ਲੋਕ ਨੇ, ਸੋ ਕਹਿੰਦੇ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕਹਿੰਦੇ ਵੀ ਇਹ ਕੋਈ ਗੁਨਾਹ ਹੋ ਗਿਆ ਕੈਨੇਡਾ ਦੇ ਵਿੱਚ ਵੀ ਤੁਸੀਂ ਕਾਮਯਾਬ ਹੋ ਗਏ, ਤੁਸੀਂ 20-25 ਲੋਕਾਂ ਨੂੰ ਰੋਜ਼ਗਾਰ ਦੇ ਰਹੇ ਹੋ, ਤੁਸੀਂ ਵਧੀਆ ਘਰ ਲੈ ਲਿਆ, ਤੁਸੀਂ ਵਧੀਆ ਆਪਣਾ ਕੰਮਕਾਜ ਖੋਲ੍ਹਿਆ। ਕਹਿੰਦੇ ਇਹ ਕੋਈ ਗੁਨਾਹ ਤਾਂ ਨਹੀਂ ਹੋ ਗਿਆ ਕਿ ਤੁਸੀਂ ਆਪਣਾ ਸਾਰਾ ਕੁਝ ਬਣਾ ਲਿਆ ਕਿ ਤੁਹਾਨੂੰ ਫਿਰ ਇਮੀਡੀਏਟਲੀ ਕਾਲਾਂ ਆਉਣ ਲੱਗ ਜਾਣ ਗੈਂਗਸਟਰਾਂ ਦੀਆਂ ਵੀ ਸਾਨੂੰ ਇੰਨੇ ਮਿਲੀਅਨ ਡਾਲਰ ਦਿਓ, ਨਹੀਂ ਤਾਂ ਅਸੀਂ ਤੁਹਾਡੇ ਘਰ ਦੇ ਉੱਪਰ ਹਮਲਾ ਕਰਾਂਗੇ, ਤੁਹਾਡੇ ਬੱਚਿਆਂ ਦੇ ਉੱਪਰ ਹਮਲਾ ਕਰਾਂਗੇ, ਤੁਹਾਡੇ ਘਰਾਂ ਨੂੰ ਅੱਗ ਲਾਵਾਂਗੇ, ਤੁਹਾਡੇ EMPLOYEES ਦਾ ਕਤਲ ਕਰਾਂਗੇ। ਕਹਿੰਦੇ ਵੀ ਇਹ ਚੀਜ਼ਾਂ ਕੋਈ ਇਸ ਤਰੀਕੇ ਨਹੀਂ ਆ ਵੀ ਕੋਈ ਇੱਕਾ ਦੁੱਕਾ ਨੇ। ਕਹਿੰਦੇ ਇਹ ਹੁਣ ਕੈਨੇਡਾ ਦੇ ਵਿੱਚ ਸਾਰਾ ਕੁਝ ਆਮ ਹੋ ਗਿਆ, ਆਮ ਇਹ ਚੀਜ਼ਾਂ ਹੋ ਰਹੀਆਂ ਨੇ। ਜਿਵੇਂ ਸ਼ਹਿਰਾਂ ਦੀ ਮੈਂ ਗੱਲ ਕੀਤੀ, ਸੋ ਇਹ ਸ਼ਹਿਰਾਂ ਦੀ ਉਹਨਾਂ ਨੇ ਖਾਸ ਤੌਰ ਤੇ ਉਦਾਹਰਨ ਦਿੱਤੀ ਵੀ ਇੱਥੇ ਤਾਂ ਇਹ ਕੰਮ ਹੁਣ ਰੋਜ਼ ਦਾ ਹੀ ਹੋ ਗਿਆ। ਜਿਵੇਂ ਹੁਣ ਇਹ ਮੰਗਲਵਾਰ ਤੜਕੇ ਦੀ ਗੱਲ ਕਰੀਏ, ਕੈਮਰੇ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਕੁਝ ਹਮਲਾਵਰ ਨੇ ਇੱਕ ਕਾਲੀ ਰੰਗ ਦੀ ਗੱਡੀ 'ਚ ਆਉਂਦੇ ਨੇ, ਕਿਸ ਤਰੀਕੇ ਨਾਲ ਉਹ ਗੋਲੀਆਂ ਚਲਾਉਂਦੇ ਨੇ ਤਾਂ ਉੱਥੋਂ ਬੜੇ ਆਰਾਮ ਦੇ ਨਾਲ ਨਿਕਲ ਜਾਂਦੇ ਨੇ। ਸੋ ਪੁਲਿਸ ਨੇ ਹੁਣ ਵੀਡੀਓ ਵੀ ਵਾਟਰਲੂ ਨੇ ਜਾਰੀ ਕੀਤੀ ਹੈ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਇਹ ਹੁਣ ਗੱਲਾਂ ਆਮ ਹੀ ਹੋ ਚੁੱਕੀਆਂ ਨੇ। ਸੋ ਇਸ ਗੱਲਾਂ ਨੂੰ ਆਧਾਰ ਬਣਾ ਕੇ ਉਹਨਾਂ ਦੱਸਿਆ, ਕਹਿੰਦੇ ਵੀ 300 ਤੋਂ ਉੱਪਰ ਫੀਸਦ ਕਹਿੰਦੇ ਆ ਐਕਸਟੋਰਸ਼ਨ ਦੇ ਮਾਮਲੇ ਪਿਛਲੇ ਕਹਿੰਦੇ ਵੀ ਕੁਝ ਸਾਲਾਂ ਦੇ ਵਿੱਚ ਵਧੇ ਨੇ। ਅਗਰ 10 ਸਾਲ ਪਹਿਲਾਂ ਨਾਲ ਕੰਪੈਰੀਜ਼ਨ ਕੀਤੀ ਜਾਵੇ ਤਾਂ 300 ਤੋਂ ਉੱਪਰ ਫੀਸਦ ਕਹਿੰਦੇ ਵੀ ਇਹ ਮਾਮਲੇ ਕੈਨੇਡਾ 'ਚ ਵੱਧ ਗਏ ਨੇ। ਖਾਸ ਤੌਰ ਤੇ ਵੈਨਕੂਵਰ ਜਾਂ ਜਿਵੇਂ ਲੋਅਰ ਮੇਨਲੈਂਡ ਦੀ ਉਹਨਾਂ ਨੇ ਗੱਲ ਕੀਤੀ, ਕਹਿੰਦੇ ਉੱਥੇ ਤਾਂ 500 ਤੋਂ ਵੱਧ ਫੀਸਦ ਕਹਿੰਦੇ ਇਹ ਮਾਮਲੇ ਵੱਧ ਗਏ ਨੇ। ਤੇ ਜਿਸ ਢੰਗ ਦੇ ਨਾਲ ਕੈਨੇਡਾ 'ਚ ਕ੍ਰਾਈਮ ਵਧਿਆ, ਕਹਿੰਦੇ ਵੀ ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਲਿਬਰਲ ਸਰਕਾਰ ਨੇ ਜੋ ਬਾਰਡਰ ਨੂੰ ਓਪਨ ਕੀਤਾ ਕਿ ਜੋ ਵੀ ਕੈਨੇਡਾ ਆਉਂਦਾ ਬਸ ਉਹਨੂੰ ਵੀਜ਼ੇ ਤੋਂ ਨਾ ਨਾ ਕਰੋ, ਵੀਜ਼ੇ ਦੇਈ ਜਾਓ, ਕੋਈ ਸਕਰੀਨਿੰਗ ਨਹੀਂ ਹੁੰਦੀ, ਕਿਸੇ ਦਾ ਕਹਿੰਦੇ ਬੈਕਗਰਾਉਂਡ ਚੈੱਕ ਨਹੀਂ ਹੁੰਦਾ। ਕਹਿੰਦੇ ਵੀ ਧੜਾ ਧੜ ਜਿਹੜੇ ਗੈਂਗਸਟਰ ਨੇ ਇਹ ਲਿਬਰਲ ਸਰਕਾਰ ਦੀ ਪਾਲਿਸੀਆਂ ਦਾ ਫਾਇਦਾ ਚੁੱਕ ਕੇ ਕੈਨੇਡਾ ਦੇ ਵਿੱਚ ਦਾਖਲ ਹੋਏ ਨੇ। ਕਹਿੰਦੇ ਅੱਜ ਵੀ ਇਸ ਤਰੀਕੇ ਦੇ ਕਹਿੰਦੇ ਵੀ ਕਾਨੂੰਨ ਬਣੇ ਹੋਏ ਨੇ ਵੀ ਬਹੁਤੀਆਂ ਸਜ਼ਾਵਾਂ ਇਹਨਾਂ ਵਾਸਤੇ ਨਹੀਂ ਆ, ਇਹ ਛੇਤੀ ਬਾਹਰ ਹੋ ਜਾਂਦੇ ਨੇ। ਇਹਨਾਂ ਦੇ ਖਿਲਾਫ ਕਹਿੰਦੇ ਵੀ ਜੋ ਕੰਮ ਹੋਣਾ ਚਾਹੀਦਾ ਸੀਗਾ, ਜੋ ਸਖਤਾਈਆਂ ਹੋਣੀ ਚਾਹੀਦੀਆਂ ਸੀ, ਜੋ ਸਕਰੀਨਿੰਗ ਹੋਣੀ ਚਾਹੀਦੀ ਸੀ, ਕਹਿੰਦੇ ਉਹ ਚੀਜ਼ਾਂ ਨਹੀਂ ਹੋ ਰਹੀਆਂ। ਸੋ ਇਸ ਕਰਕੇ ਬੜੀ ਆਸਾਨੀ ਦੇ ਨਾਲ ਕਹਿੰਦੇ ਵੀ ਇਹ ਗੈਂਗਸਟਰ ਕੈਨੇਡਾ ਦੇ ਵਿੱਚ ਪਹੁੰਚਣ 'ਚ ਕਾਮਯਾਬ ਹੋਏ ਨੇ, ਲੋਕਾਂ ਨੂੰ ਧਮਕਾ ਰਹੇ ਨੇ, ਡਰਾ ਰਹੇ ਨੇ। ਤੇ ਇੱਥੇ ਕਹਿੰਦੇ ਵੀ ਬਿਜ਼ਨਸ ਕਰਨਾ ਇਸ ਸਮੇਂ ਕਾਫੀ ਮੁਸ਼ਕਲ ਹੋਇਆ ਪਿਆ ਵੀ ਬਿਜ਼ਨਸ ਕਰਾਂਗੇ ਕਿੱਦਾਂ, ਵੀ ਅਗਰ ਬਿਜ਼ਨਸ ਕਰਦੇ ਹੋ ਤੇ ਨਾਲ ਹੀ ਤੁਹਾਨੂੰ ਧਮਕੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਦੂਜੇ ਪਾਸੇ ਉਹਨਾਂ ਨੇ ਸੈਲਫ ਡਿਫੈਂਸ ਦੀ ਵੀ ਜਿਹੜੀ ਗੱਲ ਕੀਤੀ ਹੈ, ਜਿਹਨੂੰ ਕੈਸਲ ਲਾ ਵੀ ਕਹਿ ਦਿੱਤਾ ਜਾਂਦਾ।
ਭਾਵ ਕੈਸਲ ਲਾ ਤੋਂ ਭਾਵ ਇਹ ਆ ਕਿ ਘਰ ਨੂੰ ਆਪਣੇ ਇੱਕ ਕਿਲ੍ਹੇ ਵਾਂਗੂ ਇਸਤੇਮਾਲ ਕਰਨਾ। ਜਿਵੇਂ ਇੱਕ ਕਿਲ੍ਹਾ ਹੁੰਦਾ, ਕਿਲ੍ਹੇ ਦੇ ਉੱਪਰ ਕੋਈ ਦੁਸ਼ਮਣ ਹਮਲਾ ਕਰਦਾ ਤਾਂ ਚਾਰ ਚੁਫੇਰਿਓਂ ਫਿਰ ਉਹਨੂੰ ਇੱਕ ਸੁਰੱਖਿਆ ਢਾਲ ਵਜੋਂ ਵਰਤ ਕੇ ਦੁਸ਼ਮਣ ਦਾ ਮੁਕਾਬਲਾ ਕੀਤਾ ਜਾਂਦਾ। ਕਹਿੰਦੇ ਇਸ ਤਰੀਕੇ ਨਾਲ ਹੋਣਾ ਚਾਹੀਦਾ ਕਿ ਜੇ ਤੁਹਾਡੇ ਘਰ ਤੇ ਕੋਈ ਹਮਲਾ ਕਰਦਾ ਵੀ ਤੁਹਾਡੇ ਕੋਲ ਕਾਨੂੰਨੀ ਤੌਰ ਤੇ ਇਖਤਿਆਰ ਹੋਣਾ ਚਾਹੀਦਾ ਕਿ ਤੁਸੀਂ ਉਸ ਸ਼ਖਸ ਦਾ, ਹਮਲਾਵਰ ਦਾ ਡਟ ਕੇ ਮੁਕਾਬਲਾ ਕਰੋ। ਕਹਿੰਦੇ ਇਹ ਚੀਜ਼ਾਂ ਕੈਨੇਡਾ 'ਚ ਜੋ ਕਹਿੰਦੇ ਹਾਲਾਤ ਬਣ ਗਏ ਨੇ, ਸੋ ਇਸ ਤਰੀਕੇ ਕਹਿੰਦੇ ਹੋਣਾ ਚਾਹੀਦਾ, ਨਾ ਕਿ ਇਸ ਤਰੀਕੇ ਹੋਵੇ ਵੀ ਤੁਹਾਡੇ ਘਰ ਤੇ ਕੋਈ ਹਮਲਾਵਰ ਆ ਕੇ ਹਮਲਾ ਕਰਦਾ, ਤੁਸੀਂ ਅਗਰ ਸੈਲਫ ਡਿਫੈਂਸ 'ਚ ਕੁਝ ਕਰਦੇ ਹੋ ਤਾਂ ਤੁਹਾਡੇ ਉੱਪਰ ਹੀ ਮਾਮਲੇ ਦਰਜ ਹੋ ਜਾਣ। ਕਹਿੰਦੇ ਵੀ ਜੋ ਹਾਲਾਤ ਬਣੇ ਹੋਏ ਨੇ, ਇਦਾਂ ਕਹਿੰਦੇ ਸਰਨਾ ਨਹੀਂ ਹੈ। ਸੋ ਸੈਲਫ ਡਿਫੈਂਸ ਨੂੰ ਲੈ ਕੇ ਵੀ ਉਹਨਾਂ ਨੇ ਕਾਫੀ ਕੱਲ ਗੱਲਾਂ ਜਿਹੜੀਆਂ ਨੇ ਹਾਊਸ ਆਫ ਕਾਮਨ 'ਚ ਰੱਖੀਆਂ ਨੇ। ਸੋ ਇਹਦੇ ਵਿੱਚ ਇਹ ਆ ਕਿ ਦੇਖੋ, ਜਿਸ ਢੰਗ ਦੇ ਨਾਲ ਪੰਜਾਬੀ ਕਮਿਊਨਿਟੀ ਇਹ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ, ਸੋ ਇਹ ਦਿਨੋਂ ਦਿਨ ਹੁਣ ਕਮਿਊਨਿਟੀ ਦਾ ਜਿਹੜਾ ਸਬਰ ਦਾ ਪਿਆਲਾ ਆ ਉਹ ਵੀ ਹੁਣ ਭਰਦਾ ਜਾ ਰਿਹਾ। ਸੋ ਕਿਤੇ ਨਾ ਕਿਤੇ ਇਹ ਲੋਕ ਵੀ ਚਾਹੁੰਦੇ ਨੇ, ਬਿਜ਼ਨਸਮੈਨ ਵੀ ਚਾਹੁੰਦੇ ਨੇ ਵੀ ਇਹਦਾ ਕੋਈ ਸਦੀਵੀ ਹੱਲ ਹੋਣਾ ਚਾਹੀਦਾ। ਸੋ ਇਹਦੇ ਵਿੱਚ ਜਿਵੇਂ ਸਾਡੀਆਂ RCMP ਜਾਂ ਹੋਰ ਪੁਲਿਸ ਜਿਹੜੀਆਂ ਫੋਰਸਸ ਨੇ, ਏਜੰਸੀਜ਼ ਨੇ, ਸੋ ਇਹਨੂੰ ਇੱਕ ਵੱਡਾ ਕਾਰਨ ਜੋ ਟਰਾਂਸ ਨੈਸ਼ਨਲ ਰਿਪਰੈਸ਼ਨ ਹੈ ਉਹਨੂੰ ਵੀ ਦੱਸਦੀਆਂ ਨੇ। ਕਹਿੰਦੇ ਵੀ ਇਹਦੇ ਪਿੱਛੇ ਵਿਦੇਸ਼ੀ ਦਖਲ ਦਾ ਵੀ ਇੱਕ ਵੱਡਾ ਹੱਥ ਹੈ। ਸੋ ਵਿਦੇਸ਼ੀ ਦਖਲ ਇਸ ਸਾਰੇ ਮਾਮਲੇ ਦੀ ਜੜ੍ਹ ਹੈ। ਸੋ ਜਦੋਂ ਤੱਕ ਉਸ ਜੜ੍ਹ ਨੂੰ ਨਹੀਂ ਵੱਢਿਆ ਜਾਂਦਾ ਤਾਂ ਉਦੋਂ ਤੱਕ ਇਸ ਸਮੱਸਿਆ ਦਾ ਹੱਲ ਵੀ ਨਹੀਂ ਹੋਣਾ। ਸੋ ਬਹੁਤ ਸਾਰੇ ਸਵਾਲ ਨੇ, ਸੋ ਜਿਹਨੂੰ ਲੈ ਕੇ ਹੁਣ ਕੱਲ ਪਾਰਲੀਮੈਂਟ ਦੇ ਵਿੱਚ ਵੀ ਆਪੋਜੀਸ਼ਨ ਲੀਡਰ ਨੇ ਕਾਫੀ ਜਿਹੜਾ ਸਰਕਾਰ ਨੂੰ ਘੇਰਿਆ।
ਜੀ ਬੈਂਸ ਸਾਹਿਬ, ਵਿਦੇਸ਼ੀ ਦਖਲ ਦੀ ਗੱਲਬਾਤ ਕੀਤੀ ਆ, ਸੋ ਲਿਬਰਲ ਦੇ ਉੱਤੇ ਹੁਣ ਇਹ ਇਲਜ਼ਾਮ ਵੀ ਲੱਗਣੇ ਸ਼ੁਰੂ ਹੋ ਗਏ ਨੇ ਵੀ ਭਾਈ ਰਿਪੋਰਟ ਦਾ ਕੀ ਬਣਿਆ, ਠੰਡੇ ਬਸਤੇ ਪਾਤੀ ਜਾਂ ਪਹਿਲਾਂ ਰਿਪੋਰਟ ਦੱਸ ਦਿੱਤੀ ਸੀ, ਉਹਦੇ ਵਿੱਚ ਕੋਈ ਖੁੱਲ੍ਹ ਕੇ ਕਲੀਅਰ ਗੱਲਬਾਤ ਨਹੀਂ ਕੀਤੀ ਹੈਗੀ, ਤੇ ਜਦ ਕਿ ਦੂਜੀਆਂ ਕੰਟਰੀਜ਼ ਵਾਲੇ ਉਹ ਰਿਪੋਰਟ ਨਸ਼ਰ ਕਰ ਰਹੇ ਨੇ, ਪਿਛਲੇ ਦਿਨ ਇੱਕ ਕੰਟਰੀ ਨੇ ਦਿੱਤੀ ਸੀਗੀ। ਚਲੋ ਦੇਖਦੇ ਹਾਂ ਜੀ ਹੁਣ ਇਹ ਆਉਣ ਵਾਲੇ ਸਮੇਂ 'ਚ ਕੀ ਕਰਦੇ ਨੇ। ਸੋ ਵਿਦੇਸ਼ੀ ਦਖਲ ਦੀ ਗੱਲਬਾਤ ਕੀਤੀ ਆ ਤੇ ਵਿਦੇਸ਼ੀ ਦਖਲ ਦੀ ਗੱਲਬਾਤ ਹੋਈ ਆ, ਉਸ ਗਰੁੱਪ ਦੀ ਗੱਲਬਾਤ ਹੋ ਜਵੇ ਜਿਹਦਾ ਨਾਂ ਇੱਥੇ ਐਕਸਟੋਰਸ਼ਨ ਨੂੰ ਲੈ ਕੇ ਜਾਂ ਗੋਲੀਬਾਰੀ ਨੂੰ ਲੈ ਕੇ ਆਉਂਦਾ, ਬਿਸ਼ਨੋਈ ਗਰੁੱਪ ਦਾ। ਸੋ ਉਹਨਾਂ ਦੇ ਵਿੱਚੋਂ ਹੀ ਅਨਮੋਲ ਬਿਸ਼ਨੋਈ ਭਾਰਤੀ ਏਜੰਸੀਆਂ ਦੇ ਹੱਥ ਆਇਆ ਜੀ ਕਹਿੰਦੇ।
ਦੇਖੋ, ਅਨਮੋਲ ਬਿਸ਼ਨੋਈ ਜੋ ਇਹ ਗੈਂਗਸਟਰ ਜਿਹੜਾ ਕਿ ਅਹਿਮਦਾਬਾਦ ਜੇਲ੍ਹ ਦੇ ਵਿੱਚ ਬੰਦ ਹੈ, ਲਾਰੈਂਸ ਬਿਸ਼ਨੋਈ ਉਸ ਦਾ ਛੋਟਾ ਭਰਾ ਹੈ। ਸੋ ਇਹਦੀ ਇੱਕ ਵੀਡੀਓ ਪਿਛਲੇ ਕੁਝ ਸਮੇਂ ਪਹਿਲਾਂ ਜਨਤਕ ਹੋਈ ਸੀ, ਜਿਹਦੇ ਵਿੱਚ ਇਹ ਇੱਕ ਨਾਮੀ ਕਲਾਕਾਰ ਦੇ ਨਾਲ ਇਹ ਕੈਲੀਫੋਰਨੀਆ 'ਚ ਇੱਕ ਪਾਰਟੀ ਵਿੱਚ ਦੱਸਿਆ ਸੀਗਾ ਕਿ ਨਾਮੀ ਕਲਾਕਾਰ ਦੇ ਨਾਲ ਸੀਗਾ। ਸੋ ਜਦੋਂ ਉਹ ਵੀਡੀਓ ਸਰਕੂਲੇਟ ਹੋਈ ਤਾਂ ਫਿਰ ਇਹ ਗੱਲਾਂ ਬਾਤਾਂ ਸਾਹਮਣੇ ਆਉਣ ਲੱਗੀਆਂ ਵੀ ਇਹ ਤੇ ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ ਹੈ, ਵੀ ਇਹ ਤੇ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਵਿੱਚ ਇਸ ਤਰੀਕੇ ਦੇ ਨਾਲ ਘੁੰਮ ਰਿਹਾ। ਤੇ ਉਸ ਤੋਂ ਬਾਅਦ ਫਿਰ ਅਮਰੀਕਾ ਦੀ ਏਜੰਸੀਆਂ ਵੀ ਅਲਰਟ ਹੋਈਆਂ। ਸੋ ਇਸ ਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਅਮਰੀਕਾ ਦੀ ਆਇਵਾ ਸਟੇਟ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗਾ। ਪਰ ਇਸ ਦੇ ਉੱਪਰ ਜੋ ਐਲੀਗੇਸ਼ਨਸ ਲੱਗ ਰਹੇ ਸੀਗੇ ਕਿ ਜੋ NCP ਦਾ ਲੀਡਰ ਹੈ ਬਾਬਾ ਸਿੱਦੀਕੀ, ਜਿਹਦਾ ਅਪ੍ਰੈਲ 2024 ਦੇ ਵਿੱਚ ਕਤਲ ਹੋਇਆ ਸੀਗਾ, ਵੀ ਉਸ ਕਤਲ ਨੂੰ ਫਾਈਨਾਂਸ ਕਰਨ ਦੇ ਵਿੱਚ, ਭਾਵ ਮਾਲੀ ਮਦਦ ਦੇਣ ਦੇ ਵਿੱਚ ਇਸ ਦਾ ਹੱਥ ਸੀਗਾ। ਸੋ ਇਸ ਕਿਉਂਕਿ ਬਾਬਾ ਸਿੱਦੀਕੀ ਜੋ ਬਾਲੀਵੁੱਡ ਦਾ ਨਾਮੀ ਕਲਾਕਾਰ ਹੈ, ਸਲਮਾਨ ਖਾਨ ਉਸ ਦਾ ਵੀ ਕਾਫੀ ਨਜ਼ਦੀਕੀ ਸੀਗਾ, ਉਸ ਦੀ ਸਿਆਸਤ ਦੇ ਵਿੱਚ ਵੀ ਉਸ ਦੀ ਕਾਫੀ ਪਕੜ ਸੀ। ਸੋ ਉਸ ਦਾ ਇੱਕ ਵੱਡੇ ਸ਼ਖਸ ਦਾ ਕਤਲ ਹੋਇਆ। ਸੋ ਉਹਦੇ ਬਾਅਦ ਇਹ ਉੱਥੇ ਮਹਾਰਾਸ਼ਟਰ ਦੀ ਪੁਲਿਸ ਦੇ ਉੱਪਰ, ਮੁੰਬਈ ਦੀ ਪੁਲਿਸ ਦੇ ਉੱਪਰ ਵੀ ਦਬਾਅ ਸੀਗਾ। ਸੋ ਇਹਦੀ ਹਵਾਲਗੀ ਇਹ ਅਮਰੀਕਾ ਤੋਂ ਮੰਗੀ ਜਾ ਰਹੀ ਸੀ। ਸੋ ਹੁਣ ਜੋ ਖਬਰਾਂ ਅਨਮੋਲ ਬਿਸ਼ਨੋਈ ਬਾਬਤ ਸਾਹਮਣੇ ਆ ਰਹੀਆਂ ਨੇ ਕਿ ਅਨਮੋਲ ਬਿਸ਼ਨੋਈ ਇਸ ਸਮੇਂ ਭਾਰਤੀ ਏਜੰਸੀਆਂ ਦੇ ਹੱਥ ਦੇ ਵਿੱਚ ਹੈ। ਸੋ NIA ਜੋ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ, ਸੋ ਉਹਨੇ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਸੋ ਇੱਕ ਤਸਵੀਰ ਵੀ ਜਾਰੀ ਕੀਤੀ ਗਈ ਹੈ ਜਿਹਦੇ ਵਿੱਚ ਅਨਮੋਲ ਬਿਸ਼ਨੋਈ ਜਿਹੜਾ ਆ ਉਹ NIA ਦੇ ਜਿਹੜੇ ਆਫੀਸਰਸ ਨੇ, ਸੋ ਉਹਨਾਂ ਦੇ ਹਵਾਲਗੀ ਦੇ ਵਿੱਚ ਉਹਨਾਂ ਦੇ ਹੱਥਾਂ ਦੇ ਵਿੱਚ ਨਜ਼ਰ ਆ ਰਿਹਾ। ਸੋ ਉਹਨੂੰ ਨਜ਼ਰਬੰਦ ਕੀਤਾ ਹੋਇਆ। ਸੋ ਹੁਣ NIA 15 ਦਿਨਾਂ ਦਾ ਰਿਮਾਂਡ ਵੀ ਇਸ ਦਾ ਮੰਗ ਰਹੀ ਹੈ ਵੀ ਇਹਦੇ ਕੋਲੋਂ ਬਹੁਤ ਸਾਰੀਆਂ ਗੱਲਾਂ ਬਾਤਾਂ ਜਦੋਂ ਇਨਵੈਸਟੀਗੇਸ਼ਨ ਅਸੀਂ ਕਰਨੀ ਹੈ। ਤੇ ਇਹਦੇ ਨਾਲ ਫਿਰ ਇਹ ਵੀ ਸਵਾਲ ਖੜੇ ਹੋ ਰਹੇ ਨੇ ਕਿ ਇਸ ਦਾ ਭਰਾ ਜੋ ਲਾਰੈਂਸ ਬਿਸ਼ਨੋਈ ਹੈ ਵੀ ਉਹ ਤਾਂ ਆਲਰੇਡੀ ਅਹਿਮਦਾਬਾਦ ਜੇਲ੍ਹ ਦੇ ਵਿੱਚ ਬੰਦ ਹੈ। ਸੋ ਜੇਲ੍ਹ ਦੇ ਵਿੱਚੋਂ ਇਹ ਉਹ ਇੰਟਰਵਿਊ ਵੀ ਕਰੀ ਜਾ ਰਿਹਾ, ਜੇਲ੍ਹ ਦੇ ਵਿੱਚੋਂ ਉਹਦੇ ਨਾਂ ਤੇ ਇਹ ਜਿਹੜੇ ਵੱਖ-ਵੱਖ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ, ਜ਼ਿੰਮੇਵਾਰੀਆਂ ਵੀ ਲਈਆਂ ਜਾ ਰਹੀਆਂ ਨੇ, ਇਹ ਦੋਸ਼ ਲੱਗਦੇ ਨੇ ਵੀ ਜੋ ਜੇਲ੍ਹ ਅਧਿਕਾਰੀ ਨੇ, ਏਜੰਸੀਆਂ ਉਹਦਾ ਸਾਥ ਦੇ ਰਹੀਆਂ ਨੇ। ਸੋ ਕੀ ਹੁਣ ਇਹ ਅਨਮੋਲ ਬਿਸ਼ਨੋਈ ਨੂੰ ਅਗਰ ਗ੍ਰਿਫਤਾਰ ਕਰ ਲਿਆ ਜਾਂਦਾ ਆ, ਉਹਨਾਂ ਦੇ ਏਜੰਸੀਆਂ ਦੇ ਹੱਥ ਆ ਜਾਂਦਾ ਆ, ਸੋ ਕੀ ਜੋ ਉਹਦੇ ਨਾਂ ਤੇ ਜੋ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ ਸੀ, ਜੋ ਜਿਸ ਤਰੀਕੇ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਤੇ ਇਹਨੂੰ ਕੋਈ ਠੱਲ ਪਵੇਗੀ ਜਾਂ ਨਹੀਂ ਪਵੇਗੀ, ਇਹ ਵੀ ਇੱਕ ਨਾਲ ਵੱਡਾ ਸਵਾਲ ਬਣ ਕੇ ਸਾਹਮਣੇ ਆ ਰਿਹਾ।
ਜੀ ਪ੍ਰਧਾਨ ਸਾਹਿਬ, ਸੋ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਅਗਲੀ ਖਬਰ ਹੁਣ ਘਰਾਂ ਨੂੰ ਲੈ ਕੇ ਆ ਜੀ, ਤੇ ਕੰਸਟਰਕਸ਼ਨ ਨੂੰ ਲੈ ਕੇ ਘਰਾਂ ਦੀ ਕੈਨੇਡਾ ਦੇ ਵਿੱਚ। ਸੋ ਨਵੇਂ ਘਰਾਂ ਦੀ ਉਸਾਰੀ ਕਹਿੰਦੇ ਘਟੀ ਆ ਜੀ।
ਦੇਖੋ, ਇਹ Canada Mortgage and Housing Corporation CMHC ਨੇ ਕੁਝ ਅੰਕੜੇ ਜਾਰੀ ਕੀਤੇ ਨੇ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਅਕਤੂਬਰ ਮਹੀਨੇ ਦੇ ਵਿੱਚ ਕਹਿੰਦੇ ਕਿ ਜੇਕਰ ਸਤੰਬਰ ਮਹੀਨੇ ਦੇ ਨਾਲ ਤੁਲਨਾ ਕੀਤੀ ਜਾਵੇ ਤਾਂ ਜੋ ਇਹ ਨਵੇਂ ਘਰਾਂ ਦੀ ਜੋ ਉਸਾਰੀ ਦੀ ਜੋ ਸਾਲਾਨਾ ਗਤੀ ਹੁੰਦੀ ਹੈ, ਐਨੂਅਲ ਜਿਹੜੀ ਉਹਨਾਂ ਦੀ ਇਹ ਗਤੀ ਹੁੰਦੀ, ਸਾਲਾਨਾ ਗਤੀ, ਉਹਦੇ ਵਿੱਚ ਕਹਿੰਦੇ 17% ਦੀ ਕਮੀ ਇਹ ਦਰਜ ਕੀਤੀ ਗਈ ਹੈ। ਇਹਦੇ ਵਿੱਚ ਹਾਊਸਿੰਗ ਏਜੰਸੀ ਨੇ ਇਹ ਕਿਹਾ ਆ, ਕਹਿੰਦੇ ਵੀ ਅਕਤੂਬਰ ਵਿੱਚ ਨਵੇਂ ਘਰਾਂ ਦੀ ਉਸਾਰੀ ਦੀ ਜੋ ਸਾਲਾਨਾ ਦਰ ਹੈ, ਕਹਿੰਦੇ 2,32,765 ਯੂਨਿਟ ਰਹੀ ਹੈ ਤੇ ਕਹਿੰਦੇ ਵੀ ਸਤੰਬਰ ਦੇ ਵਿੱਚ 2,79,174 ਯੂਨਿਟ ਸੀਗੀ। ਸੋ ਭਾਵ 17% ਦੀ ਕਮੀ ਇਹਦੇ ਵਿੱਚ ਦੇਖਣ ਨੂੰ ਮਿਲੀ ਆ। ਸੋ ਇਹਦੇ ਵਿੱਚ ਜੋ CMHC ਦੇ ਜੋ ਡਿਪਟੀ ਚੀਫ ਇਕਨੋਮਿਸਟ ਨੇ ਤਾਨੀਆ ਬੁਰਾਸਾ ਉਚਾਇਆ, ਸੋ ਇਹਨਾਂ ਨੇ ਗੱਲ ਕਹੀ ਹੈ, ਕਹਿੰਦੇ ਕਿ ਕਮੀ ਦਾ ਜ਼ਿਆਦਾਤਰ ਕਹਿੰਦੇ ਵੀ ਪ੍ਰਭਾਵ ਜਿਹੜਾ ਆ ਇਹ Ontario ਤੇ ਬ੍ਰਿਟਿਸ਼ ਕੋਲੰਬੀਆ ਦੀ ਜਿਹੜੀਆਂ ਨਵੀਆਂ ਉਸਾਰੀਆਂ ਨੇ, ਸੋ ਕਹਿੰਦੇ ਇਹਦੇ ਵਿੱਚ ਕਹਿੰਦੇ ਜ਼ਿਆਦਾ ਦੇਖਣ ਨੂੰ ਮਿਲਿਆ। ਤੇ ਨਾਲ ਕਹਿੰਦੇ ਵੀ ਮੌਂਟਰੀਅਲ, ਕੈਲਗਰੀ, ਐਡਮਿੰਟਨ ਵਰਗੇ ਸ਼ਹਿਰਾਂ ਦੀ ਗੱਲ ਕਰੀਏ ਤੇ ਉੱਥੇ ਕਹਿੰਦੇ ਉਨਾ ਫਰਕ ਨਹੀਂ ਹੈ, ਉੱਥੇ ਨਵੇਂ ਘਰਾਂ ਦੀ ਕੰਸਟਰਕਸ਼ਨ ਸਹੀ ਚੱਲ ਰਹੀ ਹੈ। ਜ਼ਿਆਦਾ ਫਰਕ ਇਹਦੇ ਵਿੱਚ ਕਹਿੰਦੇ ਆ ਕਿ Ontario ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਡਾਊਨਫਾਲ ਆਈ ਹੈ, ਸੋ ਰੀਅਲ ਸਟੇਟ ਮਾਰਕੀਟ ਦੇ ਵਿੱਚ ਕਹਿੰਦੇ ਉਹਦਾ ਹੱਥ ਜ਼ਿਆਦਾ ਆ। ਤੇ ਨਾਲ ਪਿੰਦਰ ਜੀ ਕੁਝ ਹੋਰ ਖਬਰਾਂ ਤੇ ਗੱਲ ਕਰੀ ਤਾਂ ਜੋ ਸਾਊਦੀ ਕਰਾਊਨ ਨੇ ਪ੍ਰਿੰਸ ਮੁਹੰਮਦ ਬਿਨ ਸਲਮਾਨ, ਕਿਉਂਕਿ ਕੱਲ ਉਹ ਵਾਈਟ ਹਾਊਸ ਵਿਖੇ ਆਏ ਹੋਏ ਸੀਗੇ, ਇਹ ਟਰੰਪ ਸਾਹਿਬ ਨੇ ਉਹਨਾਂ ਨੂੰ ਮਹਿਮਾਨ ਬਣਾ ਕੇ ਇੱਥੇ ਸੱਦਿਆ ਸੀਗਾ। ਸੋ ਇੱਕ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਫਿਰ ਉਹਨਾਂ ਤੋਂ ਕਾਫੀ ਤਿੱਖੇ ਸਵਾਲ ਵੀ ਕਰ ਦਿੱਤੇ ਗਏ। ਸੋ ਉਹਦੇ ਵਿੱਚ ਜੋ ਜਮਾਲ ਖਸ਼ੋਗੀ, ਜੋ ਕਿ ਵਾਸ਼ਿੰਗਟਨ ਪੋਸਟ ਦਾ ਇਹ ਪੱਤਰਕਾਰ ਸੀਗਾ, ਸੋ ਉਹਦਾ ਕਤਲ ਹੋਇਆ ਸੀ 2018 ਦੇ ਵਿੱਚ। ਸੋ ਇਹਦੇ ਪਿੱਛੇ ਸਿੱਧੇ ਤੌਰ ਤੇ ਜੋ ਸਾਊਦੀ ਅਰੇਬੀਆ ਦੇ ਕਰਾਊਨ ਨੇ ਪ੍ਰਿੰਸ ਮੁਹੰਮਦ ਬਿਨ ਸਲਮਾਨ, ਸੋ ਉਹਨਾਂ ਦਾ ਹੱਥ ਜਿਹੜਾ ਦੱਸਿਆ ਜਾਂਦਾ ਰਿਹਾ। CIA ਜੋ ਅਮਰੀਕਾ ਦੀ ਏਜੰਸੀ ਹੈ, ਸੋ ਵੀ ਇਸ ਤਰੀਕੇ ਦੇ ਦਾਅਵੇ ਕਰਦੀ ਰਹੀ ਹੈ ਵੀ ਇਹ ਇਹਨਾਂ ਨੇ ਆਪ ਹੀ ਮਰਵਾਇਆ ਆ। ਪਰ ਕੱਲ ਟਰੰਪ ਸਾਹਿਬ ਨੇ ਇਹਨਾਂ ਨੂੰ ਇੱਕ ਤਰੀਕੇ ਨਾਲ ਬਰੀ ਕਰ ਦਿੱਤਾ, ਕਿਉਂਕਿ ਪੱਤਰਕਾਰ ਨੇ ਜਦੋਂ ਫਿਰ ਇਸ ਮਾਮਲੇ ਤੇ ਸਵਾਲ ਪੁੱਛ ਲਿਆ, ਸਵਾਲ ਬੜਾ ਤਿੱਖਾ ਸੀਗਾ। ਸੋ ਟਰੰਪ ਸਾਹਿਬ ਨੇ ਇੱਕ ਤਾਂ ਪੱਤਰਕਾਰ ਨੂੰ ਇਹ ਗੱਲ ਕਹੀ, ਕਹਿੰਦੇ ਵੀ ਤੁਸੀਂ ਇਹ ਬੇਇੱਜ਼ਤੀ ਕਰ ਰਹੇ ਹੋ, ਕਹਿੰਦੇ ਸਾਡੇ ਮਹਿਮਾਨ ਆਏ ਨੇ, 600 ਬਿਲੀਅਨ ਦੀ ਕਹਿੰਦੇ ਇਨਵੈਸਟਮੈਂਟ ਦਾ ਵਾਅਦਾ ਕੀਤਾ, 1 ਟ੍ਰਿਲੀਅਨ ਤੱਕ ਕਹਿੰਦੇ ਇਹਨਾਂ ਨੇ ਅਮਰੀਕਾ 'ਚ ਇਨਵੈਸਟਮੈਂਟ ਕਰਨੀ, ਤਾਂ ਤੁਸੀਂ ਸਾਡੇ ਇਸ ਮਹਿਮਾਨ ਦਾ ਹੀ ਕਹਿੰਦੇ ਵੀ ਇਸ ਤਰੀਕੇ ਨਾਲ ਉਹਨਾਂ ਨੂੰ ਬੇਇੱਜ਼ਤ ਕਰ ਰਹੇ ਹੋ। ਸੋ ਇੱਥੇ ਟਰੰਪ ਸਾਹਿਬ ਨੇ ਇਹ ਗੱਲਾਂ ਗੱਲਾਂ ਦੇ ਵਿੱਚ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਬਰੀ ਕਰਦੇ ਹੋਏ ਕਿਹਾ ਵੀ ਇਹਨਾਂ ਦਾ ਇਸ ਕਤਲ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਕਹਿੰਦੇ ਉਹ ਬੰਦਾ ਹੀ ਵਿਵਾਦਿਤ ਸੀਗਾ, ਕਈ ਲੋਕਾਂ ਦੇ ਨਾਲ ਉਹਦੀ ਦੁਸ਼ਮਣੀ ਸੀਗੀ, ਤਾਂ ਇਸ ਕਤਲ ਦੇ ਵਿੱਚ ਕਹਿੰਦੇ ਵੀ ਇਹਨਾਂ ਦਾ ਨਾਂ ਲੈਣਾ ਠੀਕ ਨਹੀਂ ਹੈ। ਸੋ ਇਹ ਖਬਰ ਵੀ ਕਾਫੀ ਚਰਚਾ ਦੇ ਵਿੱਚ ਰਹੀ ਹੈ। ਸੋ ਇੱਕ ਖਬਰ ਪਿੰਦਰ ਜੀ ਆ ਰਹੀ ਹੈ CRTC ਦੇ ਹਵਾਲੇ ਦੇ ਨਾਲ, ਜੋ ਕੈਨੇਡੀਅਨ ਬ੍ਰੌਡਕਾਸਟਰ ਹੈ। ਸੋ ਇਹ ਕਹਿ ਰਹੇ ਨੇ, ਕਹਿੰਦੇ ਵੀ ਜੋ ਕੈਨੇਡੀਅਨ ਕੰਟੈਂਟ ਦੀ ਡੈਫੀਨੇਸ਼ਨ ਹੈ ਵੀ ਕਿਹੜਾ ਕੰਟੈਂਟ ਨੂੰ ਕੈਨੇਡੀਅਨ ਮੰਨਿਆ ਜਾਣਾ ਚਾਹੀਦਾ, ਥੋੜ੍ਹੀ ਜਿਹੀ ਇਹਨਾਂ ਨੇ ਅਪਡੇਟ ਕੀਤੀ ਹੈ। ਕਹਿੰਦੇ ਕਿ ਜੋ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਬਣਿਆ ਹੋਇਆ ਕੰਟੈਂਟ ਹੈ, ਸੋ ਜਿਹਦੇ ਵਿੱਚ ਕਿਸੇ ਮਨੁੱਖ ਦੀ ਵਰਤੋਂ ਨਹੀਂ ਕੀਤੀ ਗਈ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਗਈ ਹੈ, ਕਹਿੰਦੇ ਇਸ ਕੰਟੈਂਟ ਨੂੰ, ਇਸ ਤਰੀਕੇ ਦੇ ਕੰਟੈਂਟ ਨੂੰ ਕੈਨੇਡੀਅਨ ਕੰਟੈਂਟ ਨਹੀਂ ਮੰਨਿਆ ਜਾ ਸਕਦਾ। ਸੋ ਕੰਟੈਂਟ ਉਹੀ ਕੈਨੇਡੀਅਨ ਮੰਨਿਆ ਜਾਊਗਾ ਜਿਹਦੇ ਵਿੱਚ ਕੈਨੇਡੀਅਨ ਇੰਪਲਾਈਜ਼ ਦੀ ਵਰਤੋਂ ਹੋਊਗੀ। ਸੋ ਇੱਕ ਸਰਟਨ ਅਮਾਉਂਟ ਆਫ ਜਿਹੜੇ ਇੰਪਲਾਈਜ਼ ਮੰਨ ਲਓ ਕਿਸੇ ਕੰਟੈਂਟ ਨੂੰ ਜਾਂ ਕਿਸੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਹੋਣ, ਸੋ ਉਹੀ ਕੰਟੈਂਟ ਕੈਨੇਡੀਅਨ ਹੋਊਗਾ, ਕੋਈ ਆਰਟੀਫੀਸ਼ੀਅਲ ਤਕਨੀਕ ਨਾਲ ਬਣਿਆ ਹੋਇਆ ਕੰਟੈਂਟ ਕੈਨੇਡੀਅਨ ਨਹੀਂ ਮੰਨਿਆ ਜਾਊਗਾ। ਸੋ ਬਰੈਂਪਟਨ ਦੀ ਪਿੰਡ ਜੇ ਗੱਲ ਕਰੀਏ ਤਾਂ ਬਰੈਂਪਟਨ ਦੇ ਵਿੱਚ ਕੱਲ ਗੋਰਵੇ ਡਰਾਈਵ ਤੇ ਜਿਹੜਾ ਸਟੀਲ ਹੈ ਐਵਨਿਊ, ਸੋ ਉੱਥੇ ਦੋ ਬੱਸਾਂ ਜਿਹੜੀਆਂ ਕਿ ਬਰੈਂਪਟਨ ਟ੍ਰਾਂਜ਼ਿਟ ਨਾਲ ਸੰਬੰਧਿਤ ਹੈ, ਸੋ ਹਾਦਸੇ ਦੀ ਸ਼ਿਕਾਰ ਹੋਈਆਂ ਨੇ। ਸੋ ਇਹ ਵੀ ਘਟਨਾ ਦੀ ਕਾਫੀ ਚਰਚਾ ਰਹੀ ਹੈ, ਸਵਾਰੀਆਂ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ। ਸੋ ਹੋਰ ਬਹੁਤੀ ਜ਼ਿਆਦਾ ਹਾਦਸੇ ਦੇ ਕਾਰਨਾਂ ਦੀ ਹਜੇ ਅਪਡੇਟ ਨਹੀਂ ਆਈ ਹੈ, ਪਰ ਇਹ ਜਿਸ ਢੰਗ ਨਾਲ ਵੀ ਇਹ ਬੱਸ ਹਾਦਸਾ ਹੋਇਆ, ਸੋ ਵੈਸੇ ਦੱਸਿਆ ਜਾਂਦਾ ਵੀ ਕੈਨੇਡਾ ਦੇ ਵਿੱਚ ਇਸ ਤਰੀਕੇ ਦੇ ਬੱਸ ਹਾਦਸੇ ਇਹ ਬਹੁਤ ਘੱਟ ਹੁੰਦੇ ਨੇ, ਡਰਾਈਵਰ ਕਾਫੀ ਸਕਿਲਡ ਹੁੰਦੇ ਨੇ, ਟ੍ਰੇਨਿੰਗ ਉਹਨਾਂ ਦੀ ਵਧੀਆ ਰੱਖੀ ਜਾਂਦੀ ਹੈ।
ਪਰ ਜੋ ਵੀ ਕਾਰਨ ਹੋਇਆ ਹੋਊਗਾ ਹਾਦਸੇ ਦਾ, ਸੋ ਆਉਣ ਵਾਲੇ ਦਿਨਾਂ 'ਚ ਇਹਦੇ ਉੱਪਰ ਵੀ ਗੱਲਬਾਤ ਕਰਾਂਗੇ ਵੀ ਕਿਉਂ ਇਹ ਹਾਦਸਾ ਵਾਪਰਿਆ। ਸੋ ਇਹ ਖਬਰ ਵੀ ਜਿਹੜੀ ਹੈ ਕਾਫੀ ਚਰਚਾ ਦੇ ਵਿੱਚ ਰਹੀ ਹੈ।
ਜੀ ਪ੍ਰੈਣ ਸਾਹਿਬ, ਸੋ ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰਾ ਸਾਂਝ ਪਾਵਾਂਗੇ।